ਇਹ ਤੇ ਪਤਾ ਨਹੀਂ ਜੇ ਕਿੱਦਾਂ ਡੈਥ ਹੋਈ ਜੇ ਇਹਦੀ, ਹੁਣ ਗੋਲੀ ਮਾਰੀ ਜੇ।
ਕੀ ਲੱਗਦਾ ਤੁਹਾਨੂੰ ਇਹਦੇ ਵਿੱਚ?
ਇਹਦੇ ਚੋਂ ਪਤਾ ਨਹੀਂ ਜੇ ਕਿੰਨੇ ਕੀਤਾ ਹੁਣ।
ਇਹਨਾਂ ਕੋਈ ਰੰਜਿਸ਼ ਹੈਗੀ ਸੀ?
ਨਹੀਂ ਜੇ, ਕੋਈ ਰੰਜਿਸ਼ ਨਹੀਂ ਹੈਗੀ ਕਿਸੇ ਨਾਲ।
ਇਹ ਇੱਥੇ ਕਿੱਧਰ ਆਇਆ ਸੀ?
ਇੱਥੇ ਮੇਰੀ ਭੂਈ ਜੀ ਆ। ਹਾਂਜੀ।
ਰਾਤੀ ਆਇਆ ਸੀ ਉਹਨਾਂ ਕੋਲ?
ਰਾਤੀ ਆਇਆ।
ਕੋਈ ਵਿਆਹ ਹੋਇਆ?
ਹਾਂਜੀ, ਵਿਆਹ।
ਵਿਆਹ?
ਵਿਆਹ।
ਬੱਚੇ ਦੇ?
ਬੱਚੇ ਕੁਝ ਨਹੀਂ ਹੈਗੇ, ਬੀਬੀ ਚਲ ਗਈ ਇਹਦੇ। ਹਾਂਜੀ।
ਕੀ ਕਹਿਣਾ ਚਾਹੁੰਦੇ ਹੋ?
ਸਾਨੂੰ ਇਨਸਾਫ ਮਿਲਣਾ ਚਾਹੀਦਾ, ਮੇਰੇ ਭਰਾ ਨੂੰ ਮਾਰਤਾ।
ਅੱਜ ਦਾ ਵਾਕਿਆ ਹੋਇਆ, ਇੱਥੇ ਕਤਲ ਹੋ ਗਿਆ। ਪਿੰਡ ਹਰਦੋ ਝੰਡੇ ਦਾ ਮੁੰਡਾ ਹੈ, ਲਗਭਗ ਉਮਰ 30 ਕੁ ਸਾਲ। ਸਾਨੂੰ ਅੱਜ ਸਵੇਰ ਪਤਾ ਲੱਗਾ ਸਵੇਰੇ ਵੀ ਆਹ ਗੱਲ ਹੋ ਗਈ ਆ, ਤੇ ਅਸੀਂ ਇੱਥੇ ਪਹੁੰਚ ਕੇ ਮੌਕਾ ਵੇਖਿਆ ਤੇ ਵਾਕਿਆ ਹੀ ਬੱਚੇ ਦੀ ਮਤਲਬ ਇੱਥੇ ਡੈਥ ਹੋ ਗਈ।
ਕਿੱਦਾਂ ਹੋਈ ਇਹ ਡੈਥ?
ਇਹ ਜੀ ਕੋਈ ਗੋਲੀ, ਅਣਪਛਾਤਾ ਕੋਈ ਬੰਦਾ ਤੇ ਗੋਲੀ ਮਾਰ ਗਿਆ ਦਿਲ 'ਚ, ਛਾਤੀ 'ਚ। ਹਾਂਜੀ।
ਝਗੜਾ ਝੁਗੜਾ ਵੀ ਕਹਿੰਦੇ ਇਹਦਾ ਹੈਗਾ?
ਝਗੜਾ ਤੇ ਸਾਡੇ ਸਾਹਮਣੇ ਕੋਈ ਨਹੀਂ ਇਹੋ ਜਿਹਾ ਹੈਗਾ। ਕੱਲ੍ਹ ਅਜੇ ਪਿੰਡ ਚੰਗਾ ਭਲਾ ਤੁਰਿਆ ਫਿਰਨ ਡਿਆ ਸੀ ਤੇ ਅੱਜ ਸਵੇਰੇ ਆਹ ਪਤਾ ਲੱਗਾ ਵੀ ਆਹ ਗੱਲ ਹੋ ਗਈ। ਕੰਪਲੇਨ ਪੁਲਿਸ ਕੋਲ ਪਹੁੰਚ ਗਈ ਹੈ ਜੀ, ਪੁਲਿਸ ਨੂੰ ਕਰਤੀ ਕੰਪਲੇਨ।
ਇੱਥੇ ਤਕਰੀਬਨ ਸਾਨੂੰ 9:30, 10 ਵਜੇ ਇਨਫੋਰਮੇਸ਼ਨ ਮਿਲੀ ਕਿ ਇੱਕ ਡੈੱਡ ਬੋਡੀ ਆ ਇੱਥੇ ਆਪਣਾ ਪਿੰਡ ਦੇ ਨਜ਼ਦੀਕ ਜਿੱਥੇ ਬਾਈਪਾਸ ਬਣ ਰਿਹਾ। ਅਸੀਂ ਹੁਣ ਮੌਕੇ ਤੇ ਪਹੁੰਚੇ, ਇੱਥੇ ਮੇਰੀ ਟੀਮ ਪਹੁੰਚੀ, ਐਸਐਚਓ ਸਾਹਿਬ ਸਿਵਲ ਲਾਈਨ, ਤਾਂ ਮੌਕੇ ਤੇ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ। ਇਹਦੇ ਵਿੱਚ ਇਹ ਵਿਜੇ ਆ, ਸਨ ਆਫ ਸੁਲੱਖਣ ਸਿੰਘ, ਹਰਦੋ ਝੰਡੇ ਦਾ ਰਹਿਣ ਵਾਲਾ ਜੀ, ਇਹਦੀ ਡੈੱਡ ਬੋਡੀ ਹੈ। ਇਨੀਸ਼ੀਅਲ ਅਸੀਂ ਇਨਵੈਸਟੀਗੇਸ਼ਨ ਕੀਤੀ ਥੋੜੀ ਜੀ, ਉਹਦੀ ਛਾਤੀ 'ਚ ਗੋਲੀ ਹੈ ਜੀ ਲੈਫਟ ਸਾਈਡ ਤੇ।